ਵਿਚ ਦੋ ਅਕਸੀਡੈਂਟਸ ਕਾਰ ਸਨੇਚਿੰਗ ਹੋਈ ਸੀ 21 ਤੇ 22 ਜੂਨ ਦੀ ਦਰਮਿਆਨੀ ਰਾਤ ਨੂੰ ਹੋਇਆ ਸੀਗਾ ਤੇ 24 ਤੇ 25 ਜੂਨ ਦੀ ਦਰਮਿਆਨੀ ਰਾਤ ਨੂੰ ਇਹ ਦੋਨਾਂ ਕੇਸਿਸ ਦੇ ਵਿੱਚ ਜਿਹੜੀ ਟੈਕਸੀ ਸੀਗੀ ਕਾਰ ਉਹ ਸਨੇਚ ਹੋਈ ਸੀਗੀ ਤੇ ਇਹ ਚ ਇਹਨਾਂ ਦੀ ਮੋਡਸ ਆਪ੍ਰੈਂਡੀ ਇਹ ਸੀਗੀ ਬੰਦਿਆਂ ਦੇ ਵਿੱਚ ਚਾਰ ਲੋਕੀ ਇਨਵੋਲਡ ਸੀਗੇ ਇਹ ਇਨ ਡਰਾਈਵ ਐਪ ਦਾ ਇਸਤੇਮਾਲ ਕਰਕੇ ਕੈਬ ਬੁੱਕ ਕਰਦੇ ਸੀਗੇ ਉਹ ਬੁੱਕ ਇਹਨਾਂ ਨੇ ਕਰਕੇ ਇਹ ਕਿਸੇ ਸੁਸਾਨ ਜਗ੍ਹਾ ਤੇ ਉਹਨੂੰ ਲੈ ਜਾਂਦੇ ਸੀਗੇ ਤੇ ਉਸ ਤੋਂ ਬਾਅਦ ਫਿਰ ਚਾਕੂ ਦਿਖਾ ਕੇ ਤੇ ਉਹਨੂੰ ਗਰਦਨ ਦੇ ਉੱਤੇ ਚਾਕੂ ਦਿਖਾ ਕੇ ਤੇ ਉਹਨੂੰ ਕਾਰ ਚੋਂ ਬਾਹਰ ਕੱਢ ਦਿੰਦੇ ਸੀ ਤੇ ਉਹਨੂੰ ਕੈਬ ਨੂੰ ਉੱਠ ਕੇ ਲੈ ਜਾਂਦੇ ਸੀ ਇਹ ਜਿਹੜਾ ਗੈਂਗ ਸੀਗਾ ਇਹ ਚਾਰ ਬੰਦਿਆਂ ਦਾ ਗੈਂਗ ਹੈ ਇਸ ਗੈਂਗ ਦੇ ਵਿੱਚ ਚਾਰੋਂ ਬੰਦੇ ਜਿਹੜੇ ਗ੍ਰਿਫਤਾਰ ਹੋ ਗਏ ਨੇ ਤੇ ਉਹਦੇ ਨਾਲ ਹੀ ਦੋਨੋਂ ਕੈਬਸ ਜਿਹੜੀਆਂ ਸਨੈਚ ਹੋਈਆਂ ਸੀ ਉਹ ਦੋਨੋਂ ਰਿਕਵਰ ਹੋ ਗਈਆਂ ਨੇ ਕਲੀ ਕੈਬਸ ਦੇ ਨਾਲ ਨਾਲ ਜਿਹੜਾ ਡਰਾਈਵਰ ਕੋਲੇ ਮੋਬਾਈਲ ਫੋਨ ਜਾਂ ਫਿਰ ਉਹਦੇ ਕੋਲੇ ਪੈਸੇ ਜਾਂ ਕੋਈ ਵੀ ਕੋਈ ਵੀ ਕੀਮਤੀ ਸਮਾਨ ਸੀ ਉਹ ਵੀ ਨਾਲ ਕੋਕੇ ਲੈ ਕੇ ਜਾਂਦੇ ਸੀਗੇ ਉਹ ਵੀ ਸਾਰਾ ਜਿਹੜਾ ਸਮਾਨ ਹੈ ਮੋਬਾਈਲ ਫੋਨਸ ਵਿੱਚ ਸਾਰਾ ਰਿਕਵਰ ਹੋ ਗਿਆ ਅ ਇਹਦੇ ਵਿੱਚ ਇਹ ਇੱਕ SIM ਕਾਰਡ ਜਿਹੜਾ ਸੀਗਾ ਉਹ ਕਿਸੇ ਮਰੇ ਹੋਏ ਇਨਸਾਨ ਦੇ ਨਾਮ ਤੇ ਇੱਕ SIM ਕਾਰਡ ਜਾਰੀ ਹੋਇਆ ਹੋਇਆ ਸੀਗਾ ਉਸ SIM ਕਾਰਡ ਦੀ ਬਦੌਲਤ ਇਹ ਜਿਹੜੀ ਐਪ ਐਪ ਦਾ ਇਸਤੇਮਾਲ ਕਰਕੇ ਕੈਬ ਬੁੱਕ ਕਰਦੇ ਸੀਗੇ ਤੇ ਇਹ ਜਿਹੜਾ ਫੋਨ ਜਿਸ ਤੇ ਵਿੱਚ ਸਿਮ ਕਾਰਡ ਪਾਇਆ ਹੋਇਆ ਸੀਗਾ ਉਹ ਵੀ ਪੁਲਿਸ ਨੇ ਇਨਵੈਸਟੀਗੇਸ਼ਨ ਦੌਰਾਨ ਜਿਹੜਾ ਬਰਾਮਦ ਕਰ ਲਿਆ ਹੈ। ਇਹ ਜਿਹੜੇ ਚਾਰ ਬੰਦੇ ਨੇ ਇੱਕ ਰੋਹਿਤ ਸ਼ਰਮਾ ਤੇ ਇੱਕ ਬੰਦਾ ਮਨਪ੍ਰੀਤ ਸਿੰਘ, ਯੋਗੇਸ਼ ਠਾਕੁਰ ਅਤੇ ਹਰਮਨਦੀਪ ਸਿੰਘ। ਇਹ ਇਹਨਾਂ ਚੋ ਤਿੰਨਿਆ ਨੇ ਬਠਿੰਡੇ ਦੇ ਰਹਿਣ ਵਾਲੇ ਨੇ ਤੇ ਇੱਕ ਬੰਦਾ ਜਿਹੜਾ ਪਟਿਆਲੇ ਦਾ ਰਹਿਣ ਵਾਲਾ। ਇਹਨਾਂ ਸਾਰਿਆਂ ਨੂੰ ਹਰਿਆਣਾ ਤੇ ਰਾਜਪੁਰਾ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਤੇ ਇਹ ਚ ਜਿਹੜੀ ਇਹ ਕਾਰਾਂ ਸੀਗੀਆਂ ਇਹ ਕਾਰਾਂ ਨੂੰ ਕਿਸੇ ਦੇ ਕੋਲੇ ਗਿਰਵੀ ਰੱਖ ਕੇ ਉਹ ਤੋਂ ਪੈਸੇ ਲੈ ਲੈਂਦੇ ਸੀਗੇ ਤੇ ਪੈਸੇ ਉਹ ਫਿਰ ਆਪਣੀ ਜਿਹੜੀ ਆਇਾਸ਼ੀ ਵਸਤੇ استعمال ਕਰਦੇ ਸੀ। ਸਰ ਇਸ ਤੋਂ ਬਾਅਦ ਇਨਟ੍ਰਾਈਵੇ ਆਪ ਦਾ ਪਹਿਲਾ ਵੀ ਇੱਕ ਮਾਮਲਾ ਸਾਹਮਣੇ ਆਇਆ ਸੀ ਉਹ ਤੋਂ ਮਾਮਲੇ ਆ ਚੁੱਕੇ ਨੇ ਤੁਹਾਨੂੰ ਯਾਦ ਹੋਵੇ ਖਰੜਚ ਨਿਊ ਚਰਚ ਨਿਊ ਚਰਚ ਨਿਊ ਜਿਗਰ ਚ ਮਾਰ ਦਿੱਤਾ ਸੀਗਾ। ਇਨ ਡਰਾਈਵ ਐਪ ਦਾ ਇੱਕ ਲੂਪ ਹੋਲ ਹੈਗਾ ਕਿ ਪਤਾ ਨਹੀਂ ਲੱਗ ਪਾਂਦਾ ਡਰਾਈਵਰ ਨੂੰ ਪਤਾ ਨਹੀਂ ਲੱਗ ਪਾਂਦਾ ਕਿ ਜਿਹੜੇ ਬੈਟ ਰਏ ਨੇ ਕਿ ਉਹ ਸਹੀ ਨੇ ਜਾਂ ਨਹੀਂ ਨੇ ਇਹ ਕੁਝ ਇਸ ਵਾਰੇ ਵੀ ਚੈੱਕ ਕਰਨਾ ਚਾਹੀਦਾ ਨਹੀਂ ਸਪੈਸੀਫਿਕਲੀ ਐਪ ਦੇ ਕੋਈ ਰਿਗਾਰਡਿੰਗ ਨਹੀਂ ਹੈ ਕਿਸੇ ਵੀ ਐਪ ਨਾਲ ਡਰਾਈਵ ਕੈਬ ਬੁੱਕ ਕੀਤੀ ਹੋਈ ਹੈ ਉਹਨਾਂ ਐਪ ਦੇ ਥਰੂ ਕੈਬ ਜਿਹੜੀ ਬੁੱਕ ਹੋ ਗਈ ਹੈ ਉਹ ਕਿਸੇ ਵੀ ਐਪ ਨਾਲ ਹੋ ਸਕਦੀ ਹੈ ਤਾਂ ਸਪੈਸੀਫਿਕਲੀ ਇਸ ਐਪ ਵਾਰੇ ਆਪਾਂ ਨਹੀਂ ਕਹਿ ਸਕਦੇ ਉਹ ਬੰਦਾ ਸੀ ਉਹਦੇ ਨਾਮ ਤੇ ਜਿਹੜਾ SIM ਕਾਰਡ ਸੀ ਉਹ ਵਰਤਮਾਲ ਕਰ ਰਿਹਾ ਸੀ ਪਰ ਉਹਦੇ باوجود ਦੇ 300 ਕੁਸਰ ਇਹ ਪਤਾ ਲੱਗਿਆ ਪਹਿਲਾਂ ਵੀ ਕੋਈ ਇਹੋ ਜਿਹੀ ਵਾਰਦਾਤ ਕੀਤੀ ਹੋਊਗੀ ਕਿ ਟਰਾਈ ਸਿਟੀ ਹੈ ਉਹ ਦੋ ਹੀ ਦੋ ਹੋਣੀ ਇਹਨਾਂ ਦੀ ਅਜੇ ਪੁੱਛਗੀ ਚੱਲ ਰਹੀ ਹੈ ਫਿਲਹਾਲ ਤਾਂ ਇਹੀ ਦੋ ਵਾਰਦਾਤਾਂ ਇਹਨਾਂ ਤੋਂ ਸਭ ਨਹੀਂ ਆਈਆਂ ਪਰ ਅੱਗੇ ਵੀ ਪੁੱਛਗੀ ਦੌਰਾਨ ਇਹਨਾਂ ਦੇ ਹੋਰ ਵੀ ਕਲਾਸ ਜਿਹੜੇ SIM ਕਾਰਡਸ ਦਾ ਜ਼ਿਕਰ ਤੁਸੀਂ ਕਰ ਰਹੇ ਹੋ ਕਿ ਮਰੇ ਹੋਏ ਬੰਦੇ ਦੇ ਨਾਮ ਤੋਂ ਤੇ SIM ਕਾਰਡ ਸੀ ਕਿ ਉਹ ਟਰਾਈ ਸਿਟੀ ਦੇ ਹੀ ਨਿਵਾਸੀ ਸੀ ਜਾਂ ਫਿਰ ਉਹ ਉਹਨਾਂ ਦਾ ਹੋਰ ਨਿਵਾਸੀ ਸੀ ਉਧਰ ਬਟਿੰਡੇਵਾਲ ਦੇ ਬਟਿੰਡੇ ਦਾ ਹੀ ਰਹਿਣ ਵਾਲਾ ਸੀ ਤੇ ਫਿਰ ਹੱਲੇ ਵੀ ਜਿੱਦਾਂ ਹੁਣ ਅੱਜ ਦੇ ਸਮੇਂ ਦੇ ਵਿੱਚ ਵੀ ਜਿਹੜੇ ਮਰੇ ਆਂ ਤੇ ਨਾਮਾਂ ਦੇ ਉੱਤੇ ਬਸ SIM ਕਾਰਡ ਜਿਸ਼ੂ ਹੋ ਰਹੇ ਨੇ ਕਿ ਲੱਗਦਾ ਨਹੀਂ ਕਿ ਇਸ ਲਈ ਵੈਰੀਫਿਕੇਸ਼ਨ ਦੀ ਜ਼ਰੂਰਤ ਨਹੀਂ ਇਹ ਪਾਰਟ ਜਿਹੜਾ ਹੈਗਾ ਇਹ ਅਸੀਂ ਵੈਰੀਫਾਈ ਕਰ ਰਹੇ ਹਾਂ ਇਨਵੈਸਟੀਗੇਸ਼ਨ 'ਚ ਕਿ ਪਹਿਲਾਂ ਹੀ SIM ਕਾਰਡ ਜਿਹੜਾ ਬੰਦਾ ਉਹਦੇ ਨਾਮ ਤੇ ਜਿਸ਼ੂਡ ਸੀਗਾ ਤੇ ਉਹ ਇਹਨਾਂ ਨੇ ਲੈ ਲਿਆ ਜਾਂ ਫਿਰ ਬਾਅਦ 'ਚ ਜਿਸ਼ੂ ਕਰਾਇਆ ਤੇ ਜੇ ਜਿ ਬਾਅਦ 'ਚ ਜਿਸ਼ੂ ਕਰਾਇਆ ਤਾਂ ਜਿਨੇ ਗਲਤ SIM ਕਾਰਡ ਜਿਸ਼ੂ ਕੀਤਾ ਵਿਦਆਊਟ ਵੈਰੀਫਿਕੇਸ਼ਨ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ ਕਿਉਂਕਿ ਇਹ ਸੇ ਮੇਨ ਇਅਰਰ ਬੰਦਾ ਹੈਗਾ ਆਪਦਾ ਨਹੀਂ ਬੰਦਾ ਹੈ SIM ਕਾਰਡ ਦੇ ਸਬ ਖਾਸ ਕਰ ਜਿੱਦਾਂ ਡਿਊਚਨ ਦੀ ਗੱਲ ਦਾ ਮਾਮਲਾ ਸਮਝਾਇਆ ਆਸ ਟੈਕਸ ਦੇ ਮਾਮਲੇ ਸਮਝਾਏ ਨੇ ਇਸ ਦੇ ਵਿੱਚ ਕੈਬ ਡਰਾਈਵਰਸ ਕਾਫੀ ਘਬਰਾਉਂਦੇ ਵੀ ਨੇ ਔਰ ਉਹਨਾਂ ਲਈ ਕਿਸ ਤਰੀਕੇ ਦੇ ਨਾਲ ਖਾਸ ਕਰ ਮੁਹਾਲੀ ਪੁਲਿਸ ਜਾਂ ਮੁਹਾਲੀ ਦੇ ਰਜਿਸਟਰਡ ਕੈਬ ਡਰਾਈਵਰਸ ਨੇ ਕਿ ਉਹਨਾਂ ਦੀ ਕੋਈ ਲਿਸਟ ਤਿਆਰ ਕਰ ਲਈਏ ਕੋਈ ਉਹਨਾਂ ਲਈ ਕੋਈ ਇਧਰ ਹੀ ਐਪ ਜਾਂ ਕੋਈ ਅਜਾ ਕਿ ਸਿਗਨਲ ਜਿਹੋ ਜੇ ਹੋਣ ਜਿਹਦੇ ਨਾਲ ਪੁਲਿਸ ਨਾਲ ਜਲਦੀ ਜਲਦੀ ਰਾਬਤਾ ਹੋ ਸਕੇ ਉਹ ਜੀ ਕੰਡੀਸ਼ਨ ਦੇ ਵਿੱਚ ਨਹੀਂ ਇਹਦੇ ਵਿੱਚ ਕੋਈ ਐਸਐਚ ਫਿਲਹਾਲ ਕੋਈ ਇਹੋ ਜੀ ਲਿਸਟਿੰਗ ਵਾਲੀ ਪ੍ਰੋਵੀਜ਼ਨ ਤਾਂ ਹੈ ਨਹੀਂ ਪਰ ਇਹਨੂੰ ਅਸੀਂ ਐਜ਼ ਅ ਸੁਜੈਸ਼ਨ ਲੈ ਕੇ ਇਹ ਚੀਜ਼ ਸ਼ੁਰੂ ਕਰ ਸਕਦੇ ਹਾਂ ਤਾਂ ਜੇ